ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਕਰੀ। ਇਹ ਪਿੰਡ ਬਿਲਕੁਲ ਨੇੜੇ ਸਰਹਾਲੀ ਦੇ ਰਹਿ ਜਾਂਦਾ, ਨੌਸ਼ਹਿਰੇ ਪੰਨੂਆਂ ਦੀ ਦੂਰੀ ਵੀ ਥੋੜੀ ਆ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਸਤਨਾਮ ਸਿੰਘ ਉਹਨਾਂ ਦੇ ਕੋਲ ਆਇਆ ਦੋਸਤੋ। ਹਰ ਵਾਰ ਦੀ ਤਰ੍ਹਾਂ ਅੱਜ ਵੀ ਆਪਾਂ ਤੁਹਾਨੂੰ ਇਸ ਘਰੋਂ ਟੋਟਲ 4 ਕੁ ਨਗ ਦਿਖਾਉਣੇ ਆ। ਇੱਕ ਝੋਟੀ ਦਿਖਾ ਦਿਆਂਗੇ, ਬਿਲਕੁਲ ਸੱਜਰ ਤਾਜੀ ਸੂਈ ਆ, ਤੇ ਦੋ ਵਹਿੜਾਂ ਜਿਹੜੀਆਂ ਤੋਕੜ ਗੱਬਣ ਆਪਾਂ ਤੁਹਾਨੂੰ ਦਿਖਾਉਣੀਆਂ, ਠੀਕ ਆ ਜੀ। ਇੱਕ ਨਿਰੀ ਖਾਸ ਜਿਹੜੀ ਆ ਤੋਕੜ ਦਿਖਾ ਦਿਆਂਗੇ, ਬਣੀ ਸੌਰੀ ਆ, ਕਿੰਨੇ ਕੁ ਟਾਈਮ ਦੀ ਬਣੀ ਸੌਰੀ ਆ, ਪ੍ਰੋਪਰ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਅੱਜ ਤਰੀਕ 9 ਅਕਤੂਬਰ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ 12 12:30 ਵਜੇ ਦਾ ਟਾਈਮ ਆ। ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਹੁੰਦੇ ਆ ਦੋਸਤੋ। ਕੋਈ ਵੀ ਭਰਾ ਆਪਣਾ ਫਾਰਮਰ ਥੋੜੇ ਪੈਸੇ ਖਰਚ ਕਰਨਾ ਚਾਹੁੰਦਾ ਤੇ ਮਾਲ ਹਮੇਸ਼ਾ ਹੀ ਆਪਾਂ ਤੁਹਾਨੂੰ ਜਾਇਜ਼ ਰੇਟਾਂ ਦੇ ਵਿੱਚ ਹੀ ਦਿਖਾਇਆ ਇਸ ਘਰਾਂ ਦੇ ਵਿੱਚੋਂ। ਨਾਰਮਲ ਰੇਟ ਆ, ਚਾਹੇ ਕਿਸੇ ਭਰਾ ਨੇ ਝੋਟੀ ਇਹ ਮੱਝ ਖਰੀਦਣੀ ਆ, ਬੜੇ ਜਾਇਜ਼ ਰੇਟ ਦੇ ਵਿੱਚ ਆ। ਕੋਈ 10 ਕੁ ਕਿਲੋ ਦੁੱਧ ਇਸ ਝੋਟੀ ਨੇ ਸ਼ੁਰੂਆਤ ਕੀਤੀ ਆ। ਸੋ ਬਾਕੀ ਨਾਲ ਲੱਗਦਾ ਪਿੰਡ ਦਰਗਾਹਪੁਰ, ਠੱਠੀਆਂ, ਮਹੰਤਾਂ ਤੇ ਇੱਧਰ ਜੱਲੇਵਾਲ, ਸਰਹਾਲੀ ਮੰਡ, ਇਹ ਪਿੰਡ ਲਾਗੇ ਲਾਗੇ ਆ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ ਸਿੰਘ, ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਬੜੇ ਵਧੀਆ ਸਤਨਾਮ, ਠੀਕ ਠਾਕ ਵੀਰ?
ਬਾ ਕਿਰਪਾ ਮਾਲਕ ਦੀ।
ਹੋਰ ਭਾਜੀ ਕਾਇਮ ਸਿਹਤਾਂ?
ਵਧੀਆ, ਕਿਰਪਾ ਮਾਲਕ।
ਚਲੋ ਸ਼ੁਕਰ ਹੈ ਮਾਲਕ ਦਾ। ਓਕੇ ਸਤਨਾਮ, ਤਕਰੀਬਨ ਅੱਜ ਤੋਂ ਕੋਈ 5-4 ਦਿਨ ਪਹਿਲਾਂ ਇੱਕ ਅਪਡੇਟ ਆਪਾਂ ਦਿੱਤੀ ਸੀਗੀ।
ਹਾਂਜੀ ਭਾਜੀ, ਉਹ ਮਾਲ ਆਪਣਾ ਸਾਰਾ ਸੇਲ ਹੋਇਆ, ਕਿਉਂਕਿ ਮਾਲ ਆਪਣਾ ਭਾਅ ਛੋਟੇ ਛੋਟੇ ਸ਼ਾਰਟ ਦੇ ਵਿਕ ਗਿਆ ਮਾਲ ਆਪਣਾ ਜੀ।
ਹਾਂ ਹਾਂ
ਹਾਂਜੀ, ਉਧਰ ਵੀ ਤੋਕੜ ਗੱਬਣਾ ਹੈ ਕੋ ਤੇ ਕੋ ਵਿੱਚੋਂ ਸੂਈਆਂ ਹੈ ਵਹਿੜਾਂ। ਇਹ ਆਪਣਾ ਸਾਰਾ ਮਾਲ ਸੇਲ ਹੋ ਗਿਆ ਸ਼ਾਰਟ ਤੇ।
ਬਸ ਠੀਕ ਆ ਜੀ, ਠੀਕ ਆ।
ਹਾਂਜੀ।
ਤੇ ਅੱਜ ਸਤਨਾਮ ਜਿਹੜੀਆਂ ਦੋ ਵਹਿੜਾਂ ਆਪਾਂ ਦਿਖਾਉਣੀਆਂ ਤੋਕੜ ਗੱਬਣ ਨੇ।
ਅੱਜ ਭਾਈ ਆ ਪਹਿਲੀਆਂ ਦੋ ਤੋਕੜਾਂ ਗੱਬਣਾ ਵਾ।
ਹਾਂਜੀ।
ਤੇ ਆ ਜਿਹੜੀ ਆ ਤੀਜੇ ਨੰਬਰ ਵਾਲੀ ਆ, ਮਹੀਨੇ ਕੁ ਦੀ ਬਣੀ ਸੌਰੀ ਆ।
ਠੀਕ ਆ।
ਤੇ ਦੁੱਧ ਦਿੰਦੀ ਆ 6 ਲੀਟਰ।
ਠੀਕ ਆ ਜੀ।
ਤੇ ਉਹ ਮੱਝ ਆਪਣੇ ਕੋਲ ਸੂਈ ਤਾਜੀ 10 ਕੁ ਦਿਨਾਂ ਦੀ।
ਠੀਕ ਆ ਜੀ।
ਹਾਂਜੀ।
ਠੀਕ ਆ, ਸੋ ਚਾਰ ਹੀ ਨਗ ਨੇ ਅੱਜ।
ਚਾਰ ਹੀ ਨਗ ਜੀ ਆਪਣੇ ਕੋਲ ਅੱਜ।
ਠੀਕ ਆ, ਸ਼ੁਰੂਆਤ ਕਰਦੇ ਆ ਪਹਿਲਾਂ ਤੋਕੜ ਗੱਬਣ ਵਹਿੜਾਂ।
ਹਾਂਜੀ, ਇੱਥੋਂ ਕਰ ਲਈ ਭਾਈ।
ਲਓ ਜੀ, ਤੋਕੜ ਗੱਬਣ ਵਹਿੜਾਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸਟਾਰਟਿੰਗ ਦੇ ਵਿੱਚ ਦੋ ਵਹਿੜਾਂ ਨੇ, ਬਾਕੀ ਪੂਰੀ ਗੱਲਬਾਤ ਕਰਾਂਗੇ। ਸਿੰਗਲ ਸਿੰਗਲ ਦਾ ਰੇਟ, ਕਿਸੇ ਭਰਾ ਨੇ ਜੋੜੀ ਪਾਉਣੀ ਹੈ ਤੇ ਉਹਦਾ ਰੇਟ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਤੇ ਇਹ ਸਤਨਾਮ ਪਾਈਏ ਚਾਨਣਾ ਇਸ ਵਹਿੜ ਤੇ, ਸੂਆ ਕਿੰਨਵਾਂ, ਵੱਛੀ ਕਿੰਨਵੇਂ ਸੂਏ ਲਈ ਗੱਬਣ?
ਇਹ ਭਾਜੀ ਪਹਿਲਾ ਸੂਆ ਸੂਈ ਹੈ, ਦੂਜੇ ਲਈ ਗੱਭਣ ਜੀ।
ਠੀਕ ਆ ਜੀ।
ਹਾਂਜੀ।
ਤੇ ਗਾਂ ਕਿੰਨੇ ਮਹੀਨੇ ਦੀ ਗੱਭਣ?
ਤੇ ਇਹ ਭਾਜੀ ਹੈਗੀ ਹੈ 3 ਮਹੀਨੇ, ਪਰ ਆਪਾਂ ਢਾਈਆਂ ਹੀ ਦੇਣੀ ਹੈ ਜੀ।
ਠੀਕ ਆ ਜੀ।
ਕਿਉਂਕਿ ਡਾਕਟਰ ਨੇ ਦਾ ਫਰਕ 10-15 ਦਿਨ ਦਾ ਪੈ ਜਾਂਦਾ।
ਠੀਕ ਆ।
ਹਾਂਜੀ।
ਵੀ ਹੁਣ ਢਾਈਆਂ ਮਹੀਨਿਆਂ ਦੀ ਮੰਨ ਕੇ ਲੈ ਕੇ ਜਾਵੇ ਹਨਾ।
ਹਾਂਜੀ, 2.5 ਮਹੀਨੇ ਮੰਨ ਕੇ ਲੈ ਕੇ ਜਾਵੇ।
ਦੁੱਧ ਕਿੰਨਾ? 6 ਕਿਲੋ।
ਤੇ ਦੁੱਧ ਇਸ ਲਈ ਭਾਜੀ 6 ਲੀਟਰ ਹੈ, ਬਾਕੀ ਮਿਲਦੀ ਇਦਾਂ ਹੀ ਠੰਡੀ ਸੀਲ, ਕੋਈ ਚੱਕਰ ਨਹੀਂ ਆਵੇ ਇਦਾਂ ਹੀ।
ਠੀਕ ਆ ਜੀ। ਲਓ ਵੀ ਦੁੱਧ 6 ਲੀਟਰ ਆ, ਠੀਕ ਆ ਜੀ।
6 ਲੀਟਰ ਪੱਕਾ ਭਾਈ, ਉਹ 7, ਪਰ ਆਪਾਂ 6 ਦੀ ਗਾਰੰਟੀ ਦੇਣੀ ਹੈ।
ਠੀਕ ਆ।
ਕੋਈ ਭੈਣ ਭਰਾ ਇਦਾਂ ਮੰਗਾ ਲੇ, 6 ਲੀਟਰ ਆਪਣਾ ਗਾਰੰਟੀ ਹੋਊਗੀ।
ਚੋਣ ਚਵਾ ਦੀ ਚੰਗੀ ਆ।
ਚੋਣ ਭਾਜੀ ਐ ਮੈਂ ਨਾ ਓਕੇ, ਨਾ ਕੋ ਵਾਹ ਨਾ ਘਰ ਨਾ ਭੂਰ ਨਾ ਛੱਟਾ।
ਠੀਕ ਆ। ਲਓ ਵੀ ਇੱਕ ਵਾਰੀ ਵਹਿੜ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ।
ਦੂਜਾ ਸੂਆ ਵੀਰ ਸਤਨਾਮਾਂ ਦਾ ਵੀ ਇਹਨੇ ਸੂਣਾ ਅੱਗੇ ਨੈਕਸਟ, ਪਹਿਲੇ ਸੂਏ ਦੇ ਵਿੱਚ ਚੱਲਣ ਡਈ ਆ। ਦੁੱਧ 6 ਲੀਟਰ ਆ ਤੇ ਇਸ ਵਕਤ ਢਾਈਆਂ ਮਹੀਨਿਆਂ ਦੀ ਇਹ ਗੱਭਣ ਆ। ਵੈਸੇ ਡਾਕਟਰ ਸਾਹਿਬ ਨੇ ਕਿਹਾ ਸੀ 3 ਮਹੀਨੇ ਆ, ਚਲੋ ਕੋਈ 10-15 ਦਿਨਾਂ ਦਾ ਅੱਗਾ ਪਿੱਛਾ ਹੋ ਜਾਂਦਾ, ਉਹ 2.5 ਮਹੀਨੇ ਮੰਨ ਕੇ ਕੋਈ ਸੌਦਾ ਕਰ ਲਿਓ। ਇਧਰ ਤੋਰ ਕੇ ਇੱਕ ਵਾਰੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ। ਮੀਡੀਅਮ ਹਾਈਟ ਦੇ ਵਿੱਚ ਆ, ਬਾਕੀ ਰੰਗ ਬਾਜ ਆ, ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ।
ਉਹਦਾ ਬਾਕੀ ਰਾਜੀ ਰੂਜੀ ਭਾਈ ਪੂਰੀ ਆ, ਜਿੰਨੀ ਵੀ ਸਾਫ ਸੁਥਰੀ ਆ।
ਹਾਂ।
ਥਣ ਥੁਣ ਬਹੁਤ ਵਧੀਆ ਲੱਗਾ।
ਆਹ ਦੇਖੋ ਜੀ। ਸੋ ਲੇਵੇ ਦੀ ਜਾਂ ਲੇਵਟੀ ਦੀ ਕੁਆਲਿਟੀ ਚੰਗੀ ਹੈ, ਬਾਕੀ ਮੁੱਠੀ ਥਣ ਆ। ਤੇ ਪਹਿਲਾਂ ਵੀ ਅੱਜ ਤੋਂ ਦੋਸਤੋ ਆਪਾਂ 3 ਤੋਂ 4 ਵੜਾਂ ਜਿਹੜੀਆਂ ਤੋਕੜ ਗੱਬਣ ਦਿਖਾਈਆਂ ਸੀ, ਕਿਉਂਕਿ ਬੜੇ ਭੈਣ ਭਰਾ ਆਪਣੇ ਵੀਰ ਡਿਮਾਂਡ ਕਰਦੇ ਰਹਿੰਦੇ ਆ। ਇੱਕ ਤਾਂ ਇਸ ਸਟੇਜ ਦੇ ਉੱਤੇ ਪਸ਼ੂ ਬਿਲਕੁਲ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਮਿਲ ਜਾਂਦਾ, ਅੱਗੇ ਫਿਰ ਪਸ਼ੂ ਦੀ ਆਸ ਹੁੰਦੀ ਹੈ ਵੀ ਚਲੋ ਗੱਭਣ ਤੇ ਗਾਂ ਸੂਪੂਗਾ, ਠੀਕ ਆ ਜੀ। ਤੇ ਨਾਲ ਦੀ ਨਾਲ ਜਿਹੜਾ ਦੁੱਧ ਚਾਹ ਪਾਣੀ ਦਾ ਡੰਗ ਵੀ ਚੰਗਾ ਸਰੀ ਜਾਂਦਾ ਕਿਸੇ ਵੀਰ ਦਾ।
ਬਾਕੀ ਭਾਈ ਠੰਡੀ ਠੁੰਡੀ ਬਹੁਤ, ਇਦਾਂ ਹੀ ਥੱਲੇ ਬਹਿ ਜਾਣਾ ਇਹਦੇ ਕਰਮ ਵਾਲੀ। ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ ਜੀ।
ਠੀਕ ਆ। ਤੇ ਸਤਨਾਮ ਮੁੱਲ ਵੀਰੇ ਕੀ ਕਰਦਾ, ਦੇਣੀ ਕਿੰਨੇ ਦੀ ਹੈ?
ਮੁੱਲ ਭਾਈ ਦੇ ਦਈਏ 35,000 ਦੀ।
35 ਦੀ ਦੇ ਦਿਓ, ਜਿੰਨਾ ਵੀ ਜਾਇਜ਼ ਕਰਕੇ ਦੇ ਦਈਏ ਵੀ ਜਿਹੜਾ ਪਹਿਲੇ 1 2 3 ਫੋਨਾਂ ਦੇ ਉੱਤੇ ਹੀ ਸੌਦੇ ਹੋ ਜਾਣ।
ਇਹ 32 ਦੇ ਦਾਂਗੇ ਭਾਜੀ।
32,000 ਦੀ।
ਹਾਂਜੀ।
30 ਅੰਦਰ ਕੇਸ ਕਰ ਦਈਏ ਥੋੜਾ ਬਹੁਤਾ।
ਹਾਂ ਨਾ ਭਾਈ 30,000 ਦੇ ਦਾਂਗੇ ਫਿਰ।
30 ਦੀ।
ਹਾਂਜੀ।
ਠੀਕ ਹੈ ਭਰਾ।
ਹਾਂਜੀ।
ਲਓ ਵੀ 30,000 ਦੀ ਸਤਨਾਮਾਂ ਦਾ ਵੀ ਦੇ ਦਿਆਂਗੇ ਯੈਸ ਨੂੰ 30,000 ਦੀ। ਬਾਕੀ ਗੱਬਣ ਤੋਕੜ ਵੈੜ ਜਿਹੜੀ ਤੁਸੀਂ ਦੇਖ ਲਈ ਆ, ਹਵਾਨੇ ਲੇਵੇ ਦੀ ਸਾਫ ਆ, ਚਬਾਈ ਚੰਗੀ ਆ, ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਸੋ 30,000 ਲੈਣ ਦੇ ਨੇ, ਠੀਕ ਆ। ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਆ ਗਈ ਕ੍ਰਾਸ ਜਰਸੀ ਵਿੱਚ ਹਨ।
ਹਾਂਜੀ, ਇਹ ਵੀ ਭਾਈ ਤੋਕੜ ਗੱਬਣ ਨਾਗਾ।
ਠੀਕ ਆ ਜੀ। ਇਹ ਕਿੰਨੇ ਮਹੀਨੇ ਦੀ ਗੱਬਣ?
ਇਹ ਭਾਜੀ 5.5 ਮਹੀਨੇ ਗੱਬਣ, ਪਰ ਆਪਾਂ ਪੰਜਾਂ ਦੀ ਮੰਨ ਕੇ ਦੇਣੀ ਹੈ।
ਠੀਕ ਆ ਵੀਰ।
ਹਾਂਜੀ।
ਲਓ ਵੀ ਵੈਸੇ 5.5 ਦੀ ਤੇ ਪੰਜਾਂ ਦੀ ਮੰਨ ਕੇ ਕੋਈ ਵੀ ਸੱਜਣ ਸੌਦਾ ਕਰੇ ਆਪਣਾ ਵੀਰ, ਤੇ ਦੁੱਧ ਇਹਦੇ ਥੱਲੇ ਕਿੰਨਾ?
ਦੁੱਧ ਇਸ ਲਈ ਭਾਜੀ ਹੈਗਾ 5, ਪਰ ਆਪਾਂ 4 ਦੀ ਗਾਰੰਟੀ ਦੇਣੀ, ਕੋਈ ਭੈਣ ਭਰਾ ਇਦਾਂ ਮੰਗਾ ਲੇ।
ਠੀਕ ਆ ਵੀਰ।
ਥਣ ਥੁਣ ਬਾਕੀ ਬਹੁਤ ਵਧੀਆ ਲੱਗਾ ਵੇਖੋ, ਠੰਡੀ ਠੁੰਡੀ ਕੋਈ ਗੱਲ ਹੀ ਨਹੀਂ ਹੈ।
ਉਦਾਂ ਪੂਰੀ ਐ ਠੰਡੀ ਹਨਾ। ਠੀਕ ਆ ਜੀ।
ਆ ਵੇਖੋ, ਕੋਈ ਚੱਕਰ ਹੀ ਨਹੀਂ ਹੈ। ਕੈਮਰਾ ਥੋੜਾ ਕਰਦੀ, ਬਾਕੀ ਨਹੀਂ ਕੋਈ ਗੱਲ, ਠੰਡੀ ਠੁੰਡੀ ਪੂਰੀ।
ਲਓ ਜੀ 5 ਕਿਲੋ ਦੁੱਧ ਤੇ 4 ਕਿਲੋ ਦੀ ਮੰਨ ਕੇ ਗਰੰਟੀ ਤਸੱਲੀ ਤੇ ਤੁਸੀਂ ਸੌਦਾ ਕਰ ਲਿਆ ਜੀ।
ਦੁੱਧ ਭਾਜੀ ਆਪਾਂ ਕਿਲੋ ਘੱਟ ਹੀ ਦੱਸਣਾ, ਮੁੜ ਕੇ ਅਗਲਾ ਭੈਣ ਭਰਾ ਦਾ ਵੀ ਯਾਰ ਇਦਾਂ ਵੱਧ ਨਿਕਲੇ ਫਿਰ ਅਗਲਾ ਗਾਂਹ ਵੀ ਮੁੜ ਕੇ ਵਿਸ਼ਵਾਸ ਕਰਦਾ।
ਆਹ ਸਹੀ ਆ।
ਹਾਂਜੀ।
ਕਿੰਨੇ ਮਹੀਨੇ ਦੀ ਗੱਭਣ ਦੱਸੀ ਆ?
ਇਹ ਭਾਜੀ ਹੈਗੀ 5.5 ਮਹੀਨੇ, ਪਰ ਆਪਾਂ 5 ਮਹੀਨੇ ਦੀ ਦੱਸਣੀ ਹੈ।
5 ਮਹੀਨਿਆਂ ਦੀ ਆ, ਅੱਧਿਓਂ ਜ਼ਿਆਦਾ ਸਮਾਂ ਲੈ ਗਈ ਖਿੱਚ ਕੇ, ਠੀਕ ਆ ਜੀ।
ਹਾਂਜੀ। ਹਾਂਜੀ ਹਾਂਜੀ, ਬਾਅਦ ਦੇ ਜ਼ਿਆਦਾ ਲੱਗ ਖਿੱਚ ਕੇ
ਸੋ 4 ਕੁ ਮਹੀਨੇ ਅੱਗੇ ਸਮਾਂ ਬਾਕੀ ਇਹਦਾ ਸੂਣ ਦਾ।
ਅਜੇ ਮਿਲ ਜਾਣਾ ਭਾਈ 2-3 ਮਹੀਨੇ ਨੇ।
ਹਾਂ, ਬਾਕੀ ਮੇਰਾ ਵੀਰ ਚਮਕ ਦਮਕ ਵੇਖੋ ਵੱਛੀ ਦੀ, ਬਹੁਤ ਵਧੀਆ, ਉਤੋਂ ਪਿੰਡਾ ਪੁੰਡਾ ਬੜਾ ਸਾਫ ਸੁਥਰਾ ਤੇ ਪੱਧਰ ਇੱਕ ਸਾਰਾ ਵੇਖੋ।
ਰਾਜੀ ਰੂਜੀ ਪੂਰੀ ਵੈੜ ਆ ਜੀ।
ਹਾਂ ਠੀਕ ਹੈ। ਤੇ ਸਤਨਾਮ ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਭਾਈ ਦੇ ਦਈਏ 35 ਦੀ।
35 ਦੀ।
ਹਾਂਜੀ।
ਲਾਗੇ ਲਾ ਕੇ ਦੋਵੇਂ ਵਹਿੜਾਂ ਕਿਸੇ ਚਲੋ ਸੱਜਣ ਇੱਕ ਨੇ ਜੋੜੀ ਪਾਉਣੀ ਆ ਜਾਂ ਸਿੰਗਲ ਸਿੰਗਲ ਖਰੀਦਣੀ ਆ, ਉਹ ਅੱਗੇ ਆਪਣੇ ਸੱਜਣ ਵੀਰਾਂ ਦੀ ਮਰਜ਼ੀ ਆ।
ਜੇ ਭਾਈ ਕੋਈ ਭੈਣ ਭਰਾ ਜੋੜੀ ਪਾਊਗਾ ਨਾ ਤੇ ਆਪਾਂ ਐਂ ਪੂਰੇ ਫੁੱਲ ਕਸਰਾਂ ਕੁਸਰਾਂ ਕੱਢ ਕੇ 55,000 ਦਾ ਜੋੜਾ ਦੇ ਦਾਂਗੇ।
ਹਾਂ ਤੇ 55 ਦਾ।
ਹਾਂਜੀ। ਜੇ ਉਦਾਂ ਕੋਈ ਲਊਗਾ ਤਾਂ ਕੱਲੀ ਕੱਲੀ ਲਊਗਾ ਤਾਂ ਫਿਰ 30-30 ਹਜ਼ਾਰ ਦੀ ਦੇਵਾਂਗੇ।
ਠੀਕ ਹੈ ਭਰਾ।
ਹਾਂਜੀ।
ਲੈ ਵੀ ਉਤਨਾ ਫਿਰ 27.5 27,000 ਦੀ ਪੈ ਜਾਣੀ ਉਹਨਾਂ ਨੂੰ ਹਨਾ।
ਹਾਂਜੀ ਹਾਂਜੀ।
ਉਹ ਜੋੜਾ ਭੈਣ ਭਰਾ ਨੂੰ ਤੇ 55 ਦੇ ਦਾਂਗੇ।
ਠੀਕ ਆ ਵੀਰ, ਠੀਕ ਆ ਵੀਰ। ਲਓ ਵੀ ਉਦਾਂ ਦੋਸਤੋ ਬਿਲਕੁਲ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਜੋੜੀ 55,000 ਦੀ ਆ। ਸਿੰਗਲ ਸਿੰਗਲ ਦਾ ਰੇਟ ਵੀ ਤੁਹਾਨੂੰ ਦੱਸ ਹੀ ਦਿੱਤਾ। ਸੋ 30-30 ਹਜ਼ਾਰ ਦੇ ਵਿੱਚੋਂ ਕਿੰਨੀ ਕਿੰਨੀ ਛੋਟ ਹੋਣੀ ਆ।
ਬਾਕੀ ਭਾਜੀ ਵਹਿੜਾਂ ਵੇਖੋ ਕਿੰਨੀਆਂ ਸਾਫ਼ ਹੈ, ਰਾਜੀ ਰੂਜੀ ਕਿਸੇ ਵੱਲੋਂ ਖੁਸ਼ੀਆਂ ਨਹੀਂ ਵੇਖੋ।
ਹਾਂ, ਨਹੀਂ ਸਾਰੀਆਂ ਚੰਗੀਆਂ, ਸਾਫ ਸੁਥਰੇ।
ਬਾਕੀ ਨਵੀਆਂ ਵਹਿੜਾਂ ਵਾ, ਦੂਜੇ ਦੇ ਸੂਏ ਲਈ ਗੱਭਣ ਗਾਂ, ਪਹਿਲਾਂ ਪਹਿਲਾਂ ਸੂਈਆਂ।
ਹਾਂ ਬਿਲਕੁਲ
ਹਾਂਜੀ, ਥਣ ਥੁਣ ਬਹੁਤ ਵਧੀਆ ਇਹਦਾ।
ਠੀਕ ਹੈ। ਇੱਧਰ ਆ ਜਾ ਸਤਨਾਮ, ਇੱਕ ਆਪਣੇ ਕੋਲ ਜਿਹੜੀ ਆ ਤੋਕੜ ਆ ਗਈ ਹੈ ਨਾ,
ਹਾਂਜੀ, ਇਹ ਭਾਜੀ ਵੇਖੋ ਵਹਿੜ ਗੱਡੀ, ਕੱਦ ਵੇਖੋ ਕਿੱਡਾ ਦਾ ਪਹਿਲਾਂ।
ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ।
ਹਾਂਜੀ ਹਾਂਜੀ,
ਇਹ ਨਿਰੀ ਤੋਕੜ ਆ ਜਾਂ ਕੋਈ ਬਣੀ ਸੌਰੀ ਅੱਗੇ?
ਇਹ ਬਣੀ ਆ ਮਹੀਨਾ ਕੁ ਹੋ ਗਿਆ ਜੀ ਇਹਨੂੰ।
ਠੀਕ ਆ ਜੀ, ਮਹੀਨੇ ਕੁ ਦੀ ਬਣੀ ਸੌਰੀ ਆ।
ਹਾਂਜੀ,
ਦੁੱਧ ਕਿੰਨਾ?
ਦੁੱਧ ਇਸ ਲਈ ਭਾਜੀ ਉਹ 7, ਪਰ ਆਪਾਂ 6 ਦੀ ਗਾਰੰਟੀ ਦੇਣੀ ਹੈ।
ਠੀਕ ਆ, ਵੀ 6 ਕਿਲੋ ਐਨ ਆਪਾਂ ਚਵਾ ਕੇ ਤੋਰਾਂਗੇ ਇੱਥੇ ਦੇਖੋ।
ਹਾਂਜੀ, 6 ਕਿਲੋ ਐ ਭਾਈ ਚਵਾ ਦਾਂਗੇ ਦੋਵਾਂ ਟਾਈਮਾਂ, ਕੋਈ ਭੈਣ ਭਰਾ 6 ਕਿਲੋ ਐ ਆਪਣੇ ਕੋਲ ਚੋ ਕੇ ਲੈ ਕੇ ਜਾਵੇ।
ਠੀਕ ਆ, ਵੀ ਕੱਦ ਹਾਈਟ ਦੋਸਤਾਂ ਦੀ ਵੱਡੀ ਆ, ਬਾਕੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ।
ਹਾਂਜੀ
ਤੇ ਦੁੱਧ ਤੁਹਾਨੂੰ ਦੱਸ ਦਿੱਤਾ ਵੀ ਮਹੀਨੇ ਤੋਂ ਬਾਹਰ ਵਾਰੀ ਸਮਾਂ ਹੋ ਗਿਆ, ਮਹੀਨੇ ਕੁ ਦੀ ਚਲੋ ਬਣੀ ਸੌਰੀ ਆ, ਨਿਕਲ ਆਉਂਦੀ ਆ ਗਾਂ, ਕਿਸੇ ਵੀਰ ਦਾ ਲੱਕ ਕਿਸਮਤ ਹੁੰਦੀ ਆ।
ਹਾਂਜੀ ਹਾਂਜੀ,
ਠੀਕ ਆ, ਬਾਕੀ ਬਣੀ ਸੌਰੀ ਦਾ ਵੇਰਵਾ ਤੁਹਾਨੂੰ ਜ਼ਰੂਰ ਪਾ ਦਿੱਤਾ। ਤੇ ਚਵਾਈ ਚੰਗੀ ਇਹਦੀ ਵੀ।
ਚਵਾਈ ਭਾਜੀ ਆ ਓਕੇ, ਨਾ ਕੋਈ ਭੂਰ ਨਾ ਕੋਈ ਛੱਟਾ, ਜੇ ਕੋਈ ਭੂਰ ਛੱਟਾ ਤੇ ਆਪਾਂ ਪਹਿਲਾਂ ਦੱਸਾਂਗੇ।
ਠੀਕ ਆ ਭਰਾ।
ਹਾਂਜੀ
ਲਓ ਵੀ 7 ਕਿਲੋ ਕਿ 6 ਦੱਸਿਆ?
ਭਾਜੀ ਹੈਗਾ 7, ਪਰ ਆਪਾਂ 6 ਦੀ ਗਾਰੰਟੀ ਦੇਣੀ, ਕੋਈ ਭੈਣ ਭਰਾ ਇਦਾਂ ਮੰਗਾ ਲੇ।
ਲੈ ਵੀ ਸਤਨਾਮ ਤੋਰਦੇ ਨੂੰ। ਲਓ ਵੀ 6 ਦੀ ਗਰੰਟੀ ਤਸੱਲੀ ਰਹੂਗੀ। ਠੀਕ ਆ ਜੀ। ਸੋ ਚਲੋ ਪਾਈਆ ਕਿਲੋ ਖੰਡ ਘੱਟ ਹੀ ਦੱਸਣ ਦਾ ਫਾਇਦਾ, ਅੱਗੇ ਕੋਈ ਸੱਜਣ ਆਪਣਾ ਵੀਰ ਲੈ ਕੇ ਜਾਵੇ। ਠੀਕ ਆ ਜੀ, ਤੇ ਚਵਾਈ ਕਰੇ। ਆ ਲੈ,
ਕੱਦ ਕੁੱਦ ਭਾਜੀ ਬਹੁਤ ਵੱਡਾ, ਬਾਕੀ ਰਾਜੀ ਰੂਜੀ ਪੂਰੀ ਹੈ ਵਜਨ ਵੱਟੇ ਵਾਲੀ।
ਹਾਂ ਇਹਨੂੰ ਅਸੀਂ ਪਰਾਂ ਨੂੰ ਤੋਰਦੀ ਸਤਨਾਮ, ਲੰਮਾ ਇੱਧਰ ਨੂੰ।
ਚਲੋ ਗਾਂ ਭਾਜੀ ਰਹਿ ਗਈ ਤੇ 65-70 ਹਜ਼ਾਰ ਦੀ ਵੈੜ ਬਣੂਗੀ।
ਹਾਂ ਇੱਧਰ ਇੱਕ ਵਾਰੀ ਫਿਰ ਇਹਨੂੰ ਤੋਰਦੇ ਆ ਜੀ। ਲਓ ਵੀ ਹਾਈਟ ਕੱਦ ਬਹੁਤ ਪੂਰਾ ਤੁਸੀਂ ਚੈੱਕ ਕਰੋ, ਪੂਰੀ ਵੱਡੀ ਹਾਈਟ ਕੱਦ ਵਿੱਚ ਆ। ਠੀਕ ਆ, ਤੇ ਅੱਜ ਜਿਹੜੇ ਰੇਟ ਤੇ ਕਿਸੇ ਭਰਾ ਨੂੰ ਮਿਲ ਜਾਣੀਆਂ, ਠੀਕ ਆ ਜੀ, ਕੱਲ ਨੂੰ ਹੋਰ ਮਹੀਨੇ ਸਵਾ ਮਹੀਨੇ ਤੱਕ ਜਦੋਂ ਚੈੱਕ ਪਾਸ ਹੋ ਗਈ ਤੇ ਫਿਰ ਇਹ ਵਾਧੇ ਵਾਲੀ ਆ, ਭਾਵੇਂ ਮੇਰਾ ਭਰਾ ਗਾਂ ਦੁੱਧੋਂ ਡਰਾਈ ਕੋਈ 4-5 ਮਹੀਨਿਆਂ ਦੀ ਵੇਚ ਲੇ। ਠੀਕ ਆ ਜੀ, ਫਿਰ ਵੀ ਕਮਾਈ ਦਿੰਦੀ ਆ। ਇਸ ਵਕਤ 6 ਕਿਲੋ ਦੁੱਧ ਤੇ ਨਾਰਮਲੀ ਆਪਾਂ ਸਾਰੇ ਵੀਰਾਂ ਨੂੰ ਬਿਆਨ ਕਰ ਦਈਦਾ ਵੀ ਚਾਹ ਪਾਣੀ ਦਾ ਡੰਗ ਫਿਲਹਾਲ ਸਾਰਦੀ ਆ ਕਿਸੇ ਵੀਰ ਦਾ ਘਰੇ ਜਾਂਦਿਆਂ ਸਾਰ ਹੀ। ਤੇ ਆਹ ਦੇਖੋ ਜੀ। ਲੈ ਵੀ ਸਤਨਾਮ, ਉਸ ਤਰ੍ਹਾਂ ਪੂਰੀ ਠੰਡੀ ਮਿੱਠੀ ਵੰਗਾ ਵੰਗਾ ਪਾ ਲਈਦਾ।
ਉਦਾਂ ਨੀ ਭਾਜੀ ਕੋਈ। ਹਾਂਜੀ, ਵੰਗਾ ਮਾੜਾ ਪਾ ਕੇ ਥੱਲੇ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਠੀਕ ਆ, ਠੀਕ ਆ।
ਹਾਂਜੀ,
ਬਾਕੀ ਚਵਾਈ ਚਵੂਈ ਦੇ ਚਾਰੇ ਥਣ ਓਕੇ ਆ।
ਚਵਾਈ ਜੂਈ ਭਾਜੀ ਆ ਕਿੰਨਾ ਕੁ ਭੂਰ ਨਾ ਛੱਟਾ ਨਾ ਵਾਧ ਨਾ ਘਾਟ।
ਚਲੋ ਬਈ, ਤੇ ਕੀ ਮੁੱਲ ਦੀ ਆ?
ਹਾਂਜੀ, ਇਹ ਮੁੱਲ ਭਾਈ ਦੇ ਦਈਏ 25 ਦੀ,
25 ਦੀ ਦੇ ਦੇ, ਕੱਢਣਾ ਮਾਨਤਾਨ ਕਰਕੇ ਕਸਰਾਂ ਕੁਸਰਾਂ ਕੱਢ ਕੇ ਦੇ ਦਈਏ।
ਵੇਖ ਲਓ।
ਬਾਕੀ ਦਿਨ ਤਿਉਹਾਰ ਦੇ ਸਮੇਂ ਆਉਂਦੇ ਜਾਂਦੇ ਆ ਲਾਗੇ,
ਨਹੀਂ ਨਹੀਂ, ਆਪਾਂ ਇਸੇ ਕਰਕੇ ਭਾਜੀ ਆਫਰਾਂ ਕੀਤੀਆਂ ਵੇ ਦਿਨ ਤਿਉਹਾਰ ਦਾ ਕਰਕੇ। ਕਰਕੇ।
ਵੀ ਦੀਵਾਲੀ ਦੀਆਂ ਆਫਰਾਂ ਹੀ ਆ।
ਹਾਂਜੀ ਹਾਂਜੀ, ਆਫਰਾਂ ਹੀ ਦੀਵਾਲੀ ਦੀਆਂ।
ਆਹ ਦੇ ਦਈਏ ਕਰਕੇ ਜਾਇਜ਼
ਤੇ ਇਹ ਭਾਜੀ ਜਿਹੜੀ ਆਪਾਂ ਹਾਂ ਨਾ ਹੀ ਦੇ ਦੇਣੀ 16,000 ਦੀ ਬੈਠ ਦੇ ਦਾਂਗੇ।
16,000 ਦੀ, 16 ਦੇ ਦੇ ਦੋ, ਹੋਰ ਮਾਨਤਾਨ ਕਰਾ ਕੇ।
ਹਾਂਜੀ, ਹਾਂ 15 ਹੀ ਦੇ ਦਾਂਗੇ ਭਾਜੀ, ਕੋਈ ਨਹੀਂ।
ਲਓ ਜੀ 15,000 ਦੀ। ਆਹ ਲਓ ਜੀ 15,000 ਦੀ ਜਾਨ ਦੇ ਲੈ ਵੀ, ਤੇ ਮੌਜ ਕਰੇ ਮੇਰਾ ਵੀਰ ਜਿਹੜਾ ਲੈ ਜਾਂਦਾ। ਠੀਕ ਆ ਜੀ। ਚਲੋ ਵੈੜ ਚੰਗੀ ਸਾਫ ਸੁਥਰੀ ਆ। ਇੱਧਰ ਇੱਕ ਬਹਿਣੀ ਵਾਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਲਾਗੇ ਤੋਂ। ਆਹ ਦੇਖੋ,
ਥਣ ਥੁਣ ਤੇ ਭਾਜੀ ਬਹੁਤ ਵਧੀਆ।
ਕੈਮਰੇ ਤੋਂ ਮਾੜਾ ਡਰਦੀ, ਗੱਲ ਨਹੀਂ ਕੋਈ ਓਦਾਂ, ਠੰਡੀ ਸੀਲ ਪੂਰੀ।
ਲਓ ਜੀ, ਸੋ ਲੁੱਟ ਲਓ ਮੇਲਾ, ਬਿਲਕੁਲ ਜਾਇਜ਼ ਰੇਟ ਆ, ਠੀਕ ਆ। ਇੱਧਰ ਇੱਕ ਆਪਾਂ ਜਿਹੜੀ ਤੁਹਾਨੂੰ ਝੋਟੀ ਇਹ ਮੱਝ ਦਿਖਾਉਣੀ ਆ, ਠੀਕ ਆ ਜੀ, ਇਹ ਵੀ ਸੱਜਰ ਬਿਲਕੁਲ ਤਾਜੀ ਸੂਈ ਆ। ਇਹ 10 ਕੁ ਦਿਨ ਹੋ ਗਿਆ ਅੱਜ ਨੂੰ ਸੂਈ ਨੂੰ।
ਹਾਂਜੀ, ਇਹਨੂੰ ਭਾਈ 10 ਦਿਨ ਹੋ ਗਏ ਸੂਈ ਨੂੰ।
ਠੀਕ ਆ।
ਹਾਂਜੀ।
ਤੇ ਇਹਦਾ ਸੂਆ ਕਿਵੇਂ ਆ, ਕਿੰਨਵਾਂ?
ਇਹਦਾ ਸੂਆ ਭਾਜੀ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਠੀਕ ਆ ਜੀ।
ਹਾਂਜੀ, ਆਪਦੀ ਸਮਝ ਮੰਨ ਲੇ ਭੈਣ ਭਰਾ।
ਕੋਈ ਦੂਜਾ ਕੋਈ ਤੀਜਾ ਮੰਨ ਲੈ।
ਹਾਂਜੀ ਹਾਂਜੀ, ਉਹਦਾ ਤੀਜੇ ਹੀ ਲੱਗਦੀ ਤੇ ਤੀਜਾ ਮੰਨ ਲੇ ਭੈਣ ਭਰਾ।
ਇਸੇ ਮਹੀਨੇ ਦੀ ਅਕਤੂਬਰ ਦੀ ਪਹਿਲੀ ਤਰੀਕ ਦੀ ਸੂਈ ਆ।
ਹਾਂਜੀ ਹਾਂਜੀ, ਪਹਿਲੀ ਤਰੀਕ ਸੂਈ ਹੈ ਜੀ।
ਠੀਕ ਆ। ਮਗਰ ਇਹ ਆ ਗਿਆ ਕੱਟਾ, ਮਗਰ ਕੱਟਾ ਇਹਦੇ।
ਮਗਰ ਕਟਾ ਆ ਗਿਆ ਜੀ। ਚੋਬਰ।
ਲਓ ਜੀ, ਮਗਰ ਇਹ ਮੇਲ ਕਾਫ ਆ ਗਿਆ, ਮਗਰ ਕੱਟਾ, ਕੋਈ 9-10 ਦਿਨਾਂ ਦਾ ਸਾਰਾ ਸੂਆ, ਇੱਕ ਰੰਗ ਬਿਲਕੁਲ ਜੈਡ ਬਲੈਕ, ਇਹ ਮਗਰ ਕੱਟਾ ਇਹਦੇ ਮੇਲ ਕਾਫ ਆ। ਤੇ ਵੱਡੀ ਸਪੈਸ਼ਲ ਜਿਹੜੀ ਦੋਸਤੋ ਇਹ ਮੱਝ ਗਿਣ ਲਓ, ਝੋਟੀ ਗਿਣ ਲਓ, ਪੂਰੀ ਵੱਡੀ ਹਾਈਟ ਕੱਦ ਵਿੱਚ ਆ। ਬਾਕੀ ਪਿੱਠ ਪੁੜੇ ਤੋਂ ਤੁਹਾਨੂੰ ਇੱਕ ਵਾਰੀ ਬੈਕ ਸਾਈਡ ਤੋਂ ਵੀ ਆਪਾਂ ਚੈੱਕ ਕਰਾ ਦਿੰਨੇ ਆ। ਆਹ ਦੇਖੋ,
ਕੱਦ ਭਾਈ ਬਹੁਤ ਆ, ਵੇਖੋ।
ਕੋਈ ਸਿੰਗਲ ਹੱਡੀ ਆ ਤੇ ਪੂਰੀ ਵੱਡੀ ਫੁੱਲ ਵੱਡੀ ਹਾਈਟ ਕੱਦ ਵਿੱਚ ਆ।
ਪੂਰੀ ਫੁੱਲ ਵੱਡੀ ਮੈਂ। ਹਾਂਜੀ।
ਦੁੱਧ 10 ਕਿਲੋ ਇਹਦੇ ਥੱਲੇ।
ਦੁੱਧ ਭਾਜੀ 10 ਕਿਲੋ ਭਾਜੀ, ਕੋਈ ਭੈਣ ਭਰਾ ਇਦਾਂ ਮੰਗਾਵੇ, ਆਪਾਂ 9 ਕਿਲੋ ਦੀ ਗਾਰੰਟੀ ਦਵਾਂਗੇ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ 10 ਕਿਲੋ ਦੁੱਧ ਆ ਤੇ 9 ਦੀ ਗਾਰੰਟੀ ਤਸੱਲੀ ਤੁਹਾਨੂੰ ਮਿਲ ਜੂਗੀ। ਇੱਧਰ ਤੋੜ ਕੇ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਚਵਾਈ ਦੀ ਚੰਗੀ ਆ, ਕੋਈ ਵੀ ਭਰਾ, ਠੀਕ ਆ ਜੀ, ਜਿਹੜੇ ਪਸ਼ੂ ਸੂਏ ਸਵਾਏ ਆ, ਤੇ ਸਾਰੇ ਵੀਰਾਂ ਨੂੰ ਬੇਨਤੀ ਕਰੀਦੀ ਆ ਵੀ ਆਪਦਾ ਚੋ ਕੇ ਤਸੱਲੀ ਕਰੋ, ਠੀਕ ਆ ਜੀ। ਤੇ ਗੱਬਣ ਤਾਂ ਹੈ ਨਹੀਂਗਾ ਕੋਈ, 2 ਟਾਈਮ ਚੋਲੋ, 3 ਟਾਈਮ ਚੋਲੋ।
ਬਾਕੀ ਭਾਈ ਜੰਮੀ ਪਲੀ ਪੂਰੀ, ਕੋਈ ਭੈਣ ਭਰਾ ਛੋਟੀ ਨਾ ਮੰਨ ਕੇ ਆਵੇ, ਕੱਦ ਫੁੱਲ ਵੱਡਾ ਏ।
ਹਾਂ, ਤਾਂ ਪੂਰੇ ਵੱਡੀ ਹਾਈਟ ਕੱਦ ਵਿੱਚ ਆ।
ਹਾਂਜੀ।
ਸੋ ਜਿਹੜਾ ਪਸ਼ੂ ਵੱਡਾ ਕਹਿ ਦਿੱਤਾ ਜਾਂਦਾ, ਇੱਥੇ ਆਇਆ ਕੋਈ ਇਹ ਨਹੀਂ ਹੋਊਗਾ ਵੀ ਕੋਈ ਛੋਟਾ ਜਾਂ ਸਮੱਧਰ ਨਿਕਲੇ। ਆ ਇਹਨੂੰ ਇੱਕ ਵਾਰੀ ਸਤਨਾਮ ਇੱਧਰ ਲੰਬਾ ਨੂੰ ਲੰਬਾ ਤੋਰ ਦੇ ਇੱਕ ਵਾਰੀ।
ਬਾਕੀ ਚੋਣ ਜਾਣਾ ਭਾਜੀ ਪੋਲੀ ਉਮਰ ਗਈ, ਇੱਕ ਨੰਬਰ ਚ ਆਈ ਜੀ।
ਆਹ ਦੇਖੋ ਜੀ, ਸੋ ਢਾਂਚਾ ਢੂੰਚਾ ਪੂਰਾ ਵੱਡਾ ਝੋਟੀ ਦਾ, ਠੀਕ ਆ ਜੀ।
ਢਾਂਚੇ ਵੱਲੋਂ ਤੇ ਮੈਂ ਨਾ ਕੋਈ ਅੰਤ ਹੀ ਨਹੀਂ ਆ ਜਿਹੜਾ ਪੂਰਾ ਫੁੱਲ ਹਾਈਟ।
ਫੁੱਲ ਹਾਈਟ ਲੈਂਥ ਵਾਲੀ ਆ, ਲੰਬਾਈ ਲੰਬੂਈ ਵੀ ਸਪੈਸ਼ਲ, ਤੇ ਬਾਕੀ ਥਣ ਥੁਣ ਵੀ ਇੱਕ ਸਾਰ ਆ, ਬਿਲਕੁਲ ਪੱਧਰੀ ਆ ਬੈਕ ਸਾਈਡ ਤੋਂ।
ਥਣ ਥੁਣ ਭਾਜੀ ਬਹੁਤ ਵਧੀਆ ਲੱਗਾ ਬਾਕੀ ਮੈਂ।
ਹਾਂ, ਚੰਗੀ ਮੱਝ ਹੀ ਚੰਗੀ ਆ ਸਤਨਾਮ।
ਹਾਂਜੀ ਹਾਂਜੀ।
ਤੇ ਕੀ ਮੁੱਲ ਰਹੂਗਾ, ਦੇਵਾਂਗੇ ਕਿੰਨੇ ਦੀ ਆਪਾਂ?
ਮੁੱਲ ਭਾਜੀ ਮੈਂ ਨਾ ਜਿੱਦਾਂ ਰੇਟ ਕਰੀਦਾ ਇੱਕ ਪੰਜ ਹੀ ਕਰ ਲਈਏ ਦਾ।
ਆਹ ਮੰਗਣਾ ਚਾਹੀਦਾ ਵੈਸੇ, ਚਲੋ ਮੱਝਾਂ ਝੋਟੀਆਂ ਦੀ ਤੇਜ਼ੀ ਆਉਣ ਵਾਲਾ ਸਮਾਂ ਵੀ ਉਹੋ ਜਿਹੀ ਆ, ਪਰ ਆਪਾਂ ਕੋਈ ਇੱਕ ਪੰਜ ਚਾਹੇ ਲੱਖ ਕੁਛ ਵੀ ਕਰਾ ਲਈਏ, ਆਪਾਂ ਜਾਇਜ਼ ਹੀ ਦੇਣੀ ਆ।
ਹਾਂਜੀ, ਜਿੱਦਾਂ ਢਾਂਚਾ ਵਾ। ਹਾਂਜੀ ਹਾਂਜੀ। ਲੱਖ ਦੀ ਦੇ ਭਾਜੀ।
ਲੱਖ ਦੀ ਦੇ ਦਿਓ, ਮਾਨ ਤਾਨ ਕਰਕੇ ਦਈਏ ਖੁੱਲਾ ਡੁੱਲਾ।
90,000 ਦੀ ਛੱਡ ਦਿਓ ਸੰਧੂ ਸਾਹਿਬ।
ਚਲੋ 90 ਹੀ ਦੇ ਦਾਂਗੇ ਭਾਜੀ।
90 ਦੀ, 90 ਜਿਹਨੂੰ ਫੱਬੇ ਹੈ।
ਹਾਂਜੀ। ਬਸ ਬਸ ਬਸ। ਹਾਂਜੀ।
ਹਜੇ ਟਾਈਮ ਜਾਂ ਮਾਰ ਦਈਏ ਛਾਲ ਕੋਈ।
ਹੋਰ ਦੋ ਛੱਡ ਦਾਂਗੇ ਹੋਰ ਜੀ,
ਦੋ ਦੋ ਛੱਡ ਦਾਂਗੇ ਭਾਈ 90 ਚੋਂ।
88 ਦੀ।
88 ਦੇ ਦਾਂਗੇ।
ਐਂਡੀ ਹੈ ਜੀ।
ਹੁਣ ਤੇ ਭਾਜੀ ਵੇਖੋ ਗਾੜੀ ਮੈਂ ਤਾਂ ਵੇਖੋ ਗੱਡੀ ਆ ਨਾ, ਬਾਹਰ
ਚਲੋ
ਬੜਾ ਬਾਹਰ ਮਾਰ।
ਤੋਂ ਹੀ ਵੇਖਿਆ ਰੇਟ ਕਿੱਦਾਂ ਇਹੋ ਜਿਹੀ ਮੈਂ ਤਾਂ ਕਰੀ ਜਾਂਦੇ 1.30 40।
ਠੀਕ ਆ। ਲਓ ਵੀ ਇਹ 88,000 ਦੀ ਐਂਡ ਤੋਂ ਐਂਡ ਜਿਹੜੀ 88,000 ਦੀ ਮਿਲ ਜੂਗੀ, ਠੀਕ ਆ। ਬਾਕੀ ਚੋਣ ਚਵਾ ਦੀ ਚੰਗੀ ਆ, ਬਾਕੀ ਸਾਰੇ ਪਾਸਿਓਂ ਆਹ ਰੂਟ ਤੁਸੀਂ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਜੰਪਲ ਪੂਰੀ ਆ।
ਬਾਕੀ ਭਾਜੀ ਮੌਕੇ ਤੇ ਥੋੜਾ ਬਹੁਤਾ ਕਰ ਦਾਂਗੇ, ਵਾਧਾ ਕਰ ਦਾਂਗੇ, ਕੋਈ ਛੋਟ ਛਾਪਾ ਕਰ ਦਾਂਗੇ।
ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਖਾਣ ਪੀਣ ਵਾਲਾ ਹੋਊ, ਉਹਨੂੰ ਬੋਤਲ ਜੋਗੇ ਫੇਰ ਛੋਟ ਕੀਤੀ ਜਾਊਗੀ,
ਹਾਂ,
ਬੋਤਲ ਜੋਗੇ
ਭਾਵੇਂ ਠੇਕੇ ਦੀ ਲਵੇ ਤੇ ਭਾਵੇਂ ਦੇਸੀ ਲਵੇ।
ਕਰ ਦਾਂਗੇ, ਬੋਤਲ ਜੋਗੇ ਛੱਡ ਦਾਂਗੇ ਫੇਰ।
ਲੈ ਵੀ। ਹੁਣ ਇਹ ਨਾ ਕੋਈ ਆਖੇ ਵੀ ਦਿਨ ਤਿਉਹਾਰ ਵੀ ਕੱਲਾ ਮਠਿਆਈ ਲੱਡੂ ਹੀ ਖਾਣੇ ਆ, ਕਈਆਂ ਨੇ ਤੁਹਾਨੂੰ ਪਤਾ ਵੀ ਰੌਣਕ ਵੀ ਲੈਣੀ।
ਜੇ ਕੋਈ ਬਾਹਲਾ ਹੀ ਮਾਣ ਤਾਣਾ ਆਖੂਗਾ ਤੇ ਫਿਰ ਨਾਲ ਮੁਰਗੇ ਦੇ ਵੀ ਛੱਡ ਸਕਦਾ।
ਹਾਂ, ਨਹੀਂ ਨਹੀਂ, ਉਹ ਸਾਰੇ ਇੱਕੋ ਜਿਹੇ ਭੈਣ ਭਰਾ। ਆਹੋ,
ਚੱਲ
ਛੱਡ ਦਾਂਗੇ, ਕੋਈ ਗੱਲ ਨਹੀਂ ਭਾਜੀ।
ਜਾਂਦਾ ਹੀ ਲਵੇ, ਭਾਵੇਂ ਬੱਕਰੇ ਦਾ ਲਵੇ ਭਾਵੇਂ ਬਰੈਲਰ ਦਾ ਲਵੇ।
ਹਾਂ ਠੀਕ ਆ, ਨਹੀਂ ਨਹੀਂ ਬਿਲਕੁਲ ਬਿਲਕੁਲ।
ਆ ਛੱਡ।
ਦਿਖਾ ਦਿੱਤੀ ਆ, ਸੋਹਣੇ ਢਾਂਚੇ ਦੀ ਆ, ਫੁੱਲ ਵੱਡੀ ਜੰਮੀ ਪਲੀ। ਇਹ ਅੱਜ ਚਾਰ ਨਗ ਜਿਹੜੇ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਤੋਕੜ ਗੱਬਣ ਸਮੇਤ ਦੋ ਵਹਿੜਾਂ, ਇੱਕ ਤੋਕੜ ਖਾਸ ਜਿਹੜੀ ਤੁਹਾਨੂੰ ਆਪਾਂ ਵਹਿੜ ਦਿਖਾਈ ਆ, ਜਾਇਜ਼ ਜੈਨੂਨ ਰੇਟ ਆ। ਤੇ ਮੇਰਾ ਵੀਰ ਕਰੋ ਕਾਲ, ਕਰੋ ਸੰਪਰਕ ਤੇ ਨੰਬਰ ਇੱਕ ਸਤਨਾਮ ਕਰ ਸਾਂਝੇ ਆਪਣੇ ਵੀਰ।
ਨੰਬਰ ਭਾਜੀ ਆਪਣਾ 62803148 ਹੈ, ਪਿੰਡ ਆਪਣਾ ਸ਼ਕਰੀ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ ਹੈ ਜੀ।
ਹਾਂ।
ਆਪਣੇ ਨੇੜੇ ਨੇੜੇ ਪਿੰਡ ਸਰਹਾਲੀ, ਚੋਹਲਾ ਸਾਹਿਬ, ਠੱਠੀਆਂ ਮਹੰਤਾਂ, ਸਰਹਾਲੀ, ਇਹ ਆਪਣੇ ਲਾਗੇ ਲਾਗੇ ਸਾਰੇ ਪਿੰਡ।
ਠੀਕ ਹੈ ਭਾਜੀ, ਓਕੇ ਠੀਕ ਆ।
ਹਾਂਜੀ, ਓਕੇ ਜੀ ਭਾਈ, ਓਕੇ।
ਲਓ ਵੀ ਇਹ ਦੋਸਤੋ ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ, ਕਰੋ ਕਾਲ, ਕਰੋ ਗੱਲਬਾਤ।
ਹਾਂਜੀ।
ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।